ਅੱਜ ਤੁਹਾਡੇ ਸਾਰਿਆਂ ਦੇ ਰੂਪ ਰੂਪ ਹੋਣ ਦਾ ਜਿਹੜਾ ਮੁਖਮਕਸਦ ਆ ਕਿ ਜਿਹੜੀਆਂ ਲੁਧਿਆਣੇ ਦੇ ਵਿੱਚ ਜਿਹੜੀ ਚੋਣ ਚੱਲ ਰਹੀ ਆ ਲੁਧਿਆਣਾ ਪੱਛਮੀ ਹਲਕੇ ਦੀ ਅਤੇ ਉਹਦੇ ਵਿੱਚ ਸ਼ਰੋਮਣੀ ਅਕਾਲੀ ਦਰ ਵੱਲੋਂ ਸਰਦਾਰ ਪਰਕਾਸ਼ ਸਿੰਘ ਘੁੰਮਣ ਚੋਣ ਲੜ ਰਹੇ ਨੇ ਤੇ ਜਿਨ੍ਹਾਂ ਦੇ ਨਾਲ ਮੇਰੇ ਪਨੋ ਨਿੱਜੀ ਤੌਰ ਤੇ ਬੜੇ ਵਧੀਆ ਸਬੰਧ ਰਹੇ ਨੇ ਸੋ ਜਦੋਂ ਕੋਈ ਵਿਅਕਤੀ ਚੋਣ ਲੜਦਾ ਉਹ ਹਰੇਕ ਤੱਕ ਪਹੁੰਚ ਕਰਦਾ ਹਰ ਵੋਟਰ ਤੱਕ ਵਰਕਰ ਤੱਕ ਆਗੂ ਤੱਕ ਅਤੇ ਚਾਹੇ ਕੋਈ ਵਿਰੋਧੀ ਪਾਰਟੀ ਦਾ ਵਰਕਰ ਉਹ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ ਕੈਂਡੀਡੇਟ ਵੱਲੋਂ ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਸਮੂਚੀ ਸੰਗਤ ਨੂੰ ਕਿ ਇਹ ਤੋਂ ਮਹੀਨਾ ਡੇਟ ਮਹੀਨਾ ਪਹਿਲਾਂ ਮੈਨੂੰ ਕੁਮਰ ਸਾਹਿਬ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਮਿਲਣਾ ਮੈਜ ਜੀ ਇਹ ਕਹਿੰਦਾ ਮੈਂ ਰਾਤ ਨੂੰ ਡੇਟ ਹੋਊਗਾ 10 ਵਜੇ ਵੇਲੇ 10 ਵਜੇ ਤੋਂ ਬਾਅਦ ਮਿਲੂੰਗਾ ਮੈਂ ਕੋਈ ਨਹੀਂ ਲੇਟ ਆਜੂ ਲekin ਮੇਰੇ ਕੋਲ ਤਾਂ ਕੀ ਆਉਣਾ ਜੀ ਮੈਂ ਸ਼ਾਮ ਨੂੰ ਉਹਦਾ ਇੱਕ ਇੰਟਰਵਿਊ ਸੁਣਿਆ ਜਿਹਦੇ ਵਿੱਚ ਇਹ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ ਚਲੋ ਮੈਂ ਉਹਨਾਂ ਦੀ ਮਰਜ਼ੀ ਆ ਨਹੀਂ پتہ ਚਾਹੀਦੀ ਉਹਨੇ ਇਹਨੂੰ ਸਾਡੇ ਤੋਂ ਅਸੀਂ ਚੁੱਪ ਰਹੇ ਲੇਕਿਨ ਹੁਣ ਮੈਂ ਦੇਖ ਰਿਹਾ ਵੀ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ ਉਹਨਾਂ ਦੇ ਇੰਟਰਵਿਊ ਜਿਹੜੀਆਂ ਆ ਰਹੀਆਂ ਨੇ ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ ਮੇਰਾ ਕਹਿੰਦਾ ਜਿਹੜਾ ਉਹਨਾਂ ਦੇ ਕਲੱਬ ਕੈਂਡੀਡੇਟ ਚੋਂ ਡਰਦੇ ਉਹਨਾਂ ਦੇ علاوہ ਵੀ ਖੈਰੋ ਕਲਜਤ ਕਰਦੇ ਆ ਨਹੀਂ ਕਰਦੇ ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆ ਰਿਹਾ ਕਿ ਮੈਂ ਉਹਨਾਂ ਦੀ ਸ਼ਰਨਰੋਤਾ ਕਰ ਰਿਹਾ ਮੈਂ ਕਦੇ ਕਦੇ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਿਹਾ ਕਦੇ ਕਿਸੇ ਪਾਰਟੀ ਦੀ ਰਨਿੰਗ ਹੁੰਦੀ ਆ ਵੀ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ ਆਪੇ ਸਾਨੂੰ ਨੌਕਰੀ ਲੱਗ ਜਾਊਗਾ ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਜੋ ਕੋ ਦਿੱਲੀ ਗਿਆ ਫਲਾਨੀ ਪਾਰਟੀ ਨੂੰ ਮਿਲਣ ਗਿਆ ਤੁਸੀਂ ਸਬੂਤ দাও ਤਾਂ ਅਸੀਂ ਸਾਨੂੰ ਵੀ ਪਤਾ ਲੱਗੇ ਵੀ ਕੌਣ ਗਿਆ ਵਾ ਦੇਖੋ ਅਸੀਂ ਮੈਂ ਪਾਰਟੀ ਦੇ ਬਹੁਤ ਆਜ਼ਮ ਬਾਈ ਰਹਿਆ ਹਮੇਸ਼ਾ ਹੀ ਪਾਰਟੀ ਦੀ ਮਜਬੂਤੀ ਲਈ ਸਾਡੇ ਲੀਡਰਸ਼ਿਪ ਨਾਲ ਕੁਝ ਮਤਦੇ ਚੱਲ ਰਹੇ ਆ ਪਿਛਲੇ ਸਮੇਂ ਤੋਂ ਲੇਕਿਨ ਉਸ ਵਾਰ ਜਿੰਨੀਆਂ ਚੋਣਾਂ ਆਈਆਂ ਪਾਰਲੀਮੈਂਟ ਦੀ ਚੋਣਾਂ ਆਈਆਂ ਲੁਧਿਆਣੇ ਦੀ ਤੁਹਾਡੇ ਨਾਲ ਹੀ ਹੁੰਦੇ ਆ ਸਰਜੀ ਸਿੰਘ ਤੇ ਚੋਣ ਲੜ ਰਹੇ ਕੁਝ ਉਹਨਾਂ ਦੀ ਕੀ ਮਦਦ ਹੋਈ ਸੀ ਹਰ ਤਰ੍ਹਾਂ ਦੀ ਮਦਦ ਆਪਣੇ ਪੱਲੇ ਵੀ ਮਦਦ ਕੀਤੀ ਜਾਂ ਫਾਈਨੈਂਸ਼ੀਅਲੀ ਤੇ ਦਿਨ ਰਾਤ ਵੀ ਕੀਤੀ ਤਾਂ ਠੀਕ ਆ ਬਾਕੀ ਤਾਂ ਲੋਕਾਂ ਤੇ ਕਿਸਮਤ ਤੇ ਆਥਾ ਤੁਡੀ ਕਾਮਯਾਬੀ ਕਾਰਪੋਰੇਸ਼ਨ ਦੇ ਚੋਣਾਂ ਲੰਘ ਕੇ ਗਈਆਂ ਜਿਹੜੇ ਵੀ ਕੈਂਡੀਡੇਟਾਂ ਜੋ ਹੋਂ ਲੜ ਰਿਹਾ ਜੀਨੇ ਮੈਨੂੰ ਬੁਲਾਇਆ ਜਿੱਥੇ ਬੁਲਾਇਆ ਉਥੇ ਪਹੁੰਚਿਆ ਉਹਨਾਂ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ ਹੈ ਦੇਖੋ ਸਾਡੀ ਭਰਤੀ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੀ ਭਰਤੀ ਦਾ ਕਟਨ ਨਹੀਂ ਕੀਤਾ ਇਸ ਕਰਕੇ ਵੀ ਤੁਹਾਡੀ ਚੋਣ ਨੂੰ ਕੋਈ ਦਿੱਕਤ ਨਾ ਆਵੇ ਕੋਈ ਗਲਤ ਮੈਸੇਜ ਨਾ ਜਾਵੇ ਸਾਨੂੰ ਰੈਗੂਲਰ ਪੱਛਮੀ ਹਲਕੇ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ ਕਈ ਗੋਤਰਾ ਕਮੇਟੀਆਂ ਦੇ ਵਰਕਰਾਂ ਦੇ ਫੋਨ ਆ ਰਹੇ ਕਿ ਅਸੀਂ ਭਰਤੀ ਕਰਕੇ ਕਟ ਰੱਖ ਕੇ ਭਰਤੀ ਕਰਦੀ ਆ ਲੇਕਿਨ ਅਸੀਂ ਜਿੰਨਾ ਤੱਕ ਇਲੈਕਸ਼ਨ ਚੱਲ ਰਹੀ ਹੈ ਅਸੀਂ ਕੋਈ ਪ੍ਰੋਗਰਾਮ ਨਹੀਂ ਕਰ ਰਹੇ ਇਸੇ ਕਰਕੇ ਮੇ ਤੁਹਾਨੂੰ ਕੋਈ ਗਲਤ ਮੈਸੇਜ ਨਾ ਜਾਵੇ ਲੋਕਾਂ ਦੇ ਵਿੱਚ ਲੇਕਿਨ ਤੁਸੀਂ ਫੋਟੇ ਪਰ ਹੋ ਰਹੀ ਹੈ ਕੋਈ ਗੱਲ ਆ ਰਹੀ ਹੈ ਤਹੋ ਚੌਂ ਮੜ ਰਹੀਆਂ ਆਂ ਆਧੀ ਚੌਂ ਮੜੋ ਤੁਸੀਂ ਫੈਸਲਾ ਲੋਕਾਂ ਦੇ ਹੱਥਾ ਕਿਸਮਤ ਦੇ ਹੱਥਾ ਤੇ ਇਹ ਨਹੀਂ ਕਿ ਰੋਜ਼ ਤੁਸੀਂ ਵਾਰ-ਵਾਰ ਇੱਕੋ ਹੀ ਗੱਲ ਤੇ ਤੁਸੀਂ ਜਗਰ ਕਰੇ ਸੀ ਵੀ ਚੌਂਾਂ ਲੜੀਆਂ ਨੇ ਤੇ ਜਿੰਨੀ ਚੌਂ ਵੀ ਲੜੀਆਂ ਸਰਕਾਰ ਦੇ ਖਿਲਾਫ ਵੀ ਲੜੀਆਂ ਬੜਾ ਬਿਸ਼ੋਇਆ ਤਕਸ਼ੀਆਂ ਵੀ ਹੋਈਆਂ ਚਲੀਆਂ ਸਾਰੀਆਂ ਇਹ ਸਦਾ ਤਮਾਸ਼ਾ ਦੇਖਦੇ ਸੀਗੇ ਕਿ ਮਰਜ਼ੀ ਕਰਦੇ ਸੀ ਕਿ ਇਹਨੇ ਮਰਜ਼ੀ ਵੀ ਕੀਤੀ ਹੈਗੀ ਨਹੀਂ ਵੀ ਕੋਈ ਨਾ ਅਗਲੇ ਦੀ ਮਰਜ਼ੀ ਆ ਰਹੀ ਨਹੀਂ ਲੇਕਿਨ ਕੋਈ ਵੀ ਆਗੂ ਹੈ ਜਿਹੜਾ ਉਹ ਇੱਕ ਪਾਰਟੀ ਦੇ ਵਿੱਚ ਰਹੇ ਕਿਤੇ ਕਿਤੇ ਦੂਜੀ ਪਾਰਟੀ ਨੂੰ ਫਟਵਾ ਸਕਦਾ ਹੈ ਕਦੇ ਜਾਂ ਕਹਿ ਸਕਦਾ ਹੈ ਕਦੇ ਉਹਦੀ ਆਪਣੀ ਕੀ ਉਹਦੇ ਵਿੱਚ ਵੈਲੀ ਰਹਿ ਜਾਂਦੀ ਹੈ ਸੋ ਇਸ ਲਈ ਤੁਸੀਂ ਇਹ ਸਾਰੀ ਗੱਲਾਂ ਛੱਡ ਕੇ ਆਪਦੀ ਡਾਇਰੈਕਸ਼ਨ ਵੱਲ ਧਿਆਨ ਦਿਓ ਫੋਲਡਿੰਗ ਰਹੇ ਨੇ ਬਾਕੀ ਜਿਹਦਾ ਨਤੀਜਾ ਲੋਕਾਂ ਨੇ ਦਿਨਾਂ ਤੇ ਪਰਬਤ ਵਾਲੇ ਦਿਨਾਂ ਦਾ ਕਲੋਂ ਵੀ ਸਾਨੂੰ ਤੁਸੀਂ ਬਲੇਮ ਦਉਂ ਸੋ ਆਪਦੀ ਏਨਰਜੀ ਐ ਜਿਹੜੀ ਸਾਰੀ ਇਸ ਪਾਸੇ ਲਾਉਂ ਤੁਸੀਂ ਸੋ ਮੇਰਾ ਕਿਉਂਕਿ ਬਾਰ ਬਾਰ ਤੁਹਾਡੀਆਂ ਇਹ ਗੱਲਾਂ ਆ ਰਹੀਆਂ ਸੀ ਇਸ ਲਈ ਪਹਿਸਤਾ ਮੈਂ ਚਾਹੁੰਦਾ ਸੀ ਕਿ ਮੈਂ ਜਵਾਬ ਦਵਾਂ ਲੇਕਿਨ ਜਦੋਂ ਬਾਰ ਬਾਰ ਤੁਸੀਂ ਰੋਜ਼ ਗੱਲ ਇਹ ਤੇ ਸ਼ੁਰੂ ਹੋਗੇ ਤਾਂ ਅਲੱਗ ਨਾ ਪਤਾ ਨਹੀਂ ਕਿਉਂ ਚੁੱਪ ਬਿਠੇ ਨੇ ਸੋ ਇਸ ਲਈ ਇਤਨੀ ਜੋ ਵੀ ਆ ਤੁਸੀਂ ਅਜ ਤੱਕ ਮੇਰੇ ਕੋਲ ਇਹ ਨਾਲ ਆਏ ਹੋ ਮਦਦ ਦੇ ਲਈ ਤੇ ਨਾ ਤੁਹਾਨੂੰ ਮੇਨਾਂ ਲੋੜ ਸਾਡੀ ਮਦਦ ਦੀ ਸਿਰਫ ਤੁਸੀਂ ਜਾਣ ਬੁੱਝ ਕੇ ਕਰਤਾਰਕੁਸ਼ੀ ਕਰ ਰਹੇ ਹੋ ਤੇ ਤਨਾਵ ਕਰਨਾ ਚਾਹੁੰਦੇ ਹੋ ਸਿਰ ਬਾਕੀ ਸਾਰਾ ਲੋਕ ਨੂੰ ਜਾਣਦੇ ਨੇ ਮੇਰੇ ਬਾਰੇ ਮੇਰੇ ਘਰ ਪਰਿਵਾਰ ਵੀ ਜਾਣਦੇ ਆ ਬਹੁਤੰ ਸਾਰਾ ਪਤਾ ਹੀ ਆ